ਹਾਂਜੀ, ਅੱਜ ਤੁਹਾਨੂੰ ਇੱਕ ਘੁੱਗੀ ਦੀ ਕਹਾਣੀ ਸੁਣਾਉਂਦੇ ਆ। ਛੋਟੀ ਜਿਹੀ ਕਹਾਣੀ ਆ, ਪਰ ਸੁਣ ਕੇ ਆਨੰਦ ਆਊਗਾ। ਇੱਕ ਘੁੱਗੀ ਦਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਵਿਸ਼ਵਾਸ ਤੇ ਕੀਤੀ ਹੋਈ ਅਰਦਾਸ। ਇੱਕ ਘੁੱਗੀ ਆਪਣੇ ਆਲ੍ਹਣੇ ਦੇ ਵਿੱਚ ਇੱਕ ਦਰਖਤ ਦੇ ਉੱਤੇ ਬੈਠੀ ਆ, ਆਂਡੇ ਦਿੱਤੇ ਹੋਏ ਨੇ ਤੇ ਬੈਠੀ ਅਕਾਲ ਅਕਾਲ ਕੂਕਦੀ ਆ, ਉਸ ਵਾਹਿਗੁਰੂ ਦਾ ਨਾਂ ਜਪਦੀ ਆ। ਕਿਉਂਕਿ ਜਿੰਨੇ ਵੀ ਪਸ਼ੂ ਪੰਛੀ ਨੇ, ਰੁੱਖ ਨੇ, ਹਵਾਵਾਂ ਨੇ, ਪਾਣੀ ਆ, ਹਰ ਥਾਂ ਤੋਂ ਜਿਹੜੀ ਆਵਾਜ਼ ਆਉਂਦੀ ਆ, ਉਹ ਆਵਾਜ਼ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਨਾਂ ਲੈ ਰਹੀ ਆ। ਇੱਕ ਇਨਸਾਨ ਹੀ ਆ ਜਿਹੜਾ ਉਰੇ ਪਰੇ ਦੀਆਂ ਸਾਰੀਆਂ ਚੀਜ਼ਾਂ ਕਰਦਾ, ਸਭ ਕੁਝ ਬੋਲਦਾ, ਪਰ ਵਾਹਿਗੁਰੂ ਦੇ ਨਾਮ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦਾ, ਨਹੀਂ ਤਾਂ ਬਾਕੀ ਦੁਨੀਆ ਦੀ ਹਰ ਸ਼ੈ ਉਸ ਪ੍ਰਮਾਤਮਾ ਦਾ ਨਾਂ ਲੈਣ ਲੱਗੀ ਹੋਈ ਆ। ਇਦਾਂ ਹੀ ਉਹ ਘੁੱਗੀ ਅਕਾਲ ਅਕਾਲ ਕੂਕਦੀ ਆਪਣੇ ਆਲ੍ਹਣੇ 'ਚ ਬੈਠੀ ਆ ਤੇ ਉਹਦੀ ਨਿਗਾਹ ਪੈਂਦੀ ਆ ਕਿ ਥੱਲੇ ਇੱਕ ਸ਼ਿਕਾਰੀ ਆਇਆ ਤੇ ਉਹਦੇ ਹੱਥ ਦੇ ਵਿੱਚ ਤੀਰ ਕਮਾਨ ਆ। ਤੇ ਉਹ ਸ਼ਿਕਾਰੀ ਦੀ ਨਿਗਾਹ ਘੁੱਗੀ ਦੇ ਆਲ੍ਹਣੇ ਤੇ ਪੈ ਗਈ ਤੇ ਉਹਨੂੰ ਪਤਾ ਲੱਗ ਗਿਆ ਵੀ ਘੁੱਗੀ ਬੈਠੀ ਆ। ਤਾਂ ਥੱਲਿਓਂ ਆਪਣਾ ਤੀਰ ਕਮਾਨ ਸੈੱਟ ਕਰਦਾ ਤੇ ਨਿਸ਼ਾਨਾ ਘੁੱਗੀ ਵੱਲ ਨੂੰ ਖਿੱਚ ਲੈਂਦਾ। ਉਹਨੇ ਇੱਧਰੋਂ ਨਿਸ਼ਾਨਾ ਸਾਧ ਲਿਆ, ਇੱਧਰੋਂ ਘੁੱਗੀ ਨੇ ਉਡਾਰੀ ਮਾਰੀ। ਜਿੱਦਾਂ ਹੀ ਉਡਾਰੀ ਮਾਰੀ, ਇਹਦੀ ਨਿਗਾਹ ਪੈਂਦੀ ਆ ਉੱਪਰ ਅਸਮਾਨ ਦੇ ਵਿੱਚ ਬਾਜ ਉੱਡਿਆ ਹੁੰਦਾ ਤੇ ਉਹ ਬਾਜ ਵੀ ਘੁੱਗੀ ਦੇ ਉੱਤੇ ਨਿਗਾਹ ਰੱਖਦਾ, ਇਹਨੂੰ ਫੜਨ ਨੂੰ ਫਿਰਦਾ। ਉਹਨੂੰ ਦੇਖ ਕੇ ਘੁੱਗੀ ਦੁਬਾਰਾ ਫੇਰ ਉਤਰ ਆਉਂਦੀ ਆ ਥੱਲੇ, ਉਸੇ ਦਰਖਤ ਦੇ ਉੱਤੇ ਆ ਕੇ ਫੇਰ ਬਹਿ ਜਾਂਦੀ ਆ। ਹੁਣ ਜਦੋਂ ਬੈਠਦੀ ਆ ਤਾਂ ਉਸ ਦਰਖਤ ਦੇ ਥੱਲੇ ਇੱਕ ਰੱਬ ਦਾ ਪਿਆਰਾ, ਇੱਕ ਰੱਬ ਦਾ ਭਗਤ ਕਿਤੇ ਕਦਾਈਂ ਲੰਘਦਾ ਕਰਦਾ ਬੈਠਦਾ ਤੇ ਉਹ ਬੈਠ ਕੇ ਜਾਣੀ ਉਹ ਆਪਣੇ ਰੱਬ ਦੇ ਨਾਲ ਕਦੇ-ਕਦੇ ਗੱਲਾਂ ਕਰਦਾ ਤੇ ਗੱਲਾਂ ਕਰਦਾ ਕਹਿੰਦਾ ਵੀ ਬਾਬਾ ਵੀ ਤੂੰ ਖੰਡਾਂ ਬ੍ਰਹਿਮੰਡਾਂ ਦਾ ਰਚੇਤਾ, ਐਡੀ ਵੱਡੀ ਦੁਨੀਆ ਬਣਾਉਣ ਵਾਲਾ, ਤੂੰ ਮਹਾਸ਼ਕਤੀ, ਜੇ ਤੂੰ ਚਾਹੇ ਮਿੰਟਾਂ ਸਕਿੰਟਾਂ 'ਚ ਦੁਨੀਆ ਖਤਮ ਕਰ ਦੇ, ਜੇ ਤੂੰ ਚਾਹੇ ਮਿੰਟਾਂ ਸਕਿੰਟਾਂ ਦੇ ਵਿੱਚ ਲੱਖਾਂ ਕਰੋੜਾਂ ਧਰਤੀਆਂ ਪੈਦਾ ਕਰ ਦੇ। ਇਹ ਗੱਲ ਘੁੱਗੀ ਸੁਣਦੀ ਹੁੰਦੀ ਆ ਤੇ ਅੱਜ ਘੁੱਗੀ ਨੂੰ ਉਹ ਗੱਲ ਯਾਦ ਆ ਜਾਂਦੀ ਆ ਤੇ ਘੁੱਗੀ ਉਸ ਪਰਮਾਤਮਾ ਨੂੰ ਯਾਦ ਕਰਦੀ ਆ ਤੇ ਕਹਿੰਦੀ ਵੀ ਬਾਬਾ, ਤੇਰੇ ਭਗਤਾਂ ਕੋਲੋਂ ਸੁਣਦੀ ਹੁੰਦੀ ਆ ਮੈਂ ਵੀ ਤੂੰ ਮਿੰਟਾਂ ਸਕਿੰਟਾਂ ਦੇ ਵਿੱਚ ਦੁਨੀਆ ਤਬਾਹ ਕਰ ਸਕਦਾ, ਮਿੰਟਾਂ ਸਕਿੰਟਾਂ ਦੇ ਵਿੱਚ ਲੱਖਾਂ ਕਰੋੜਾਂ ਧਰਤੀਆਂ ਪੈਦਾ ਕਰ ਸਕਦਾ, ਵੀ ਤੂੰ ਇੰਨੀ ਤਾਕਤ ਰੱਖਦਾ, ਅੱਜ ਬਚਾ ਮੈਨੂੰ। ਥੱਲੇ ਸ਼ਿਕਾਰੀ ਆ, ਜੇ ਉੱਡਦੀ ਆਂ ਤਾਂ ਉੱਪਰ ਬਾਜ ਆ, ਵੀ ਮੈਂ ਤਾਂ ਵਿੱਚ ਵਿਚਾਲੇ ਫਸ ਗਈ, ਅੱਜ ਬਚਾ ਮੈਨੂੰ ਕਿਸੇ ਤਰੀਕੇ।
ਜਦੋਂ ਇੰਨੀ ਗੱਲ ਕਹਿੰਦੀ ਆ ਘੁੱਗੀ, ਤਾਂ ਅਸਮਾਨ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਤੇ ਆਵਾਜ਼ ਘੁੱਗੀ ਨੂੰ ਕਹਿੰਦੀ ਆ ਵੀ ਜੇ ਤੂੰ ਮੇਰੇ ਤੇ ਵਿਸ਼ਵਾਸ ਕੀਤਾ, ਤੂੰ ਮੇਰੇ ਅੱਗੇ ਅਰਦਾਸ ਕੀਤੀ ਆ, ਤਾਂ ਤੂੰ ਆਪਣੇ ਆਲ੍ਹਣੇ ਦੇ ਵਿੱਚ ਟਿਕ ਕੇ ਬਹਿ ਜਾ, ਵਿਸ਼ਵਾਸ ਰੱਖੀਂ, ਤੇਰਾ ਮੈਂ ਬਾਲ ਨਹੀਂ ਵਿੰਗਾ ਹੋਣ ਦਿੰਦਾ। ਤੇ ਹੁਣ ਘੁੱਗੀ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਰੋਸੇ ਤੇ ਆਪਣੇ ਆਲ੍ਹਣੇ 'ਚ ਆਪਣੇ ਆਂਡਿਆਂ ਤੇ ਬੈਠ ਜਾਂਦੀ ਆ ਤੇ ਅੱਖਾਂ ਕਰ ਲੈਂਦੀ ਆ ਬੰਦ ਤੇ ਫਿਰ ਲੱਗ ਜਾਂਦੀ ਆ ਅਕਾਲ ਅਕਾਲ ਕੂਕਣ। ਇੱਧਰੋਂ ਸ਼ਿਕਾਰੀ ਆਪਣਾ ਨਿਸ਼ਾਨਾ ਸਾਧਦਾ, ਖਿੱਚਦਾ ਤੀਰ ਕਮਾਨ, ਛੱਡਣ ਨੂੰ ਤਿਆਰ ਹੁੰਦਾ। ਉਧਰੋਂ ਬਾਜ ਵੀ ਬਣਾ ਲੈਂਦਾ ਆਪਣੀ ਜਗ੍ਹਾ ਜੀ ਵੀ ਮੈਂ ਕਿੱਥੋਂ ਜਾ ਕੇ ਘੁੱਗੀ ਨੂੰ ਚੱਕਣਾ ਤੇ ਚੱਕ ਕੇ ਵਾਪਸ ਉੱਪਰ ਨੂੰ ਫੇਰ ਉੱਡਣਾ। ਤੇ ਹੁਣ ਜਿੱਦਾਂ ਹੀ ਇੱਧਰੋਂ ਸ਼ਿਕਾਰੀ ਆਪਣਾ ਤੀਰ ਛੱਡਣ ਲੱਗਦਾ, ਇੱਕ ਠੂੰਹਾ ਸ਼ਿਕਾਰੀ ਦੇ ਪੈਰ ਦੇ ਉੱਤੇ ਡੰਗ ਮਾਰਦਾ। ਜਦੋਂ ਠੂੰਹਾ ਪੈਰ ਤੇ ਡੰਗ ਮਾਰਦਾ ਤਾਂ ਸ਼ਿਕਾਰੀ ਦਾ ਧਿਆਨ ਥੱਲੇ ਨੂੰ ਹੋ ਜਾਂਦਾ ਤੇ ਤੀਰ ਉਹਦੇ ਹੱਥ 'ਚੋਂ ਜਦੋਂ ਚੱਲਦਾ ਤਾਂ ਤੀਰ ਬਾਜ ਵੱਲ ਨੂੰ ਸਿੱਧਾ ਹੋ ਜਾਂਦਾ। ਉੱਧਰੋਂ ਬਾਜ ਆਉਂਦਾ ਥੱਲੇ ਨੂੰ ਘੁੱਗੀ ਨੂੰ ਫੜਨ, ਇੱਧਰੋਂ ਤੀਰ ਜਾ ਕੇ ਬਾਜ ਤੇ ਵੱਜਦਾ, ਲਪੇਟਾ ਖਾ ਕੇ ਬਾਜ ਥੱਲੇ। ਹੁਣ ਜਦੋਂ ਬਾਜ ਥੱਲੇ ਡਿੱਗਦਾ, ਇੱਧਰੋਂ ਸ਼ਿਕਾਰੀ ਆਪਣਾ ਪੈਰ ਬੰਨ੍ਹਦਾ ਵੀ ਠੂੰਹਾ ਲੜ ਗਿਆ ਤੇ ਤੀਰ ਚੱਕਦਾ, ਬਾਜ ਨੂੰ ਚੱਕਦਾ, ਆਪਦੇ ਮੋਢੇ ਤੇ ਰੱਖਦਾ ਤੇ ਲੰਗ ਜਿਹੀ ਮਾਰਦਾ ਆਪਣੇ ਘਰ ਨੂੰ ਜਾਂਦਾ। ਕਹਿੰਦਾ ਚੱਲ ਅੱਜ ਘੁੱਗੀ ਨਾ ਸਹੀ, ਅੱਜ ਬਾਜ ਖਾਵਾਂਗੇ। ਤੇ ਉਧਰ ਘੁੱਗੀ ਅੱਖਾਂ ਮੀਚੀ ਬੈਠੀ ਹੁੰਦੀ ਆ ਤੇ ਜਦੋਂ ਦੇਖਦੀ ਆ ਵੀ ਹਲਚਲ ਖਤਮ ਹੋ ਗਈ ਤੇ ਅੱਖਾਂ ਖੋਲ੍ਹਦੀ ਆ ਤਾਂ ਨਾ ਥੱਲੇ ਸ਼ਿਕਾਰੀ ਹੁੰਦਾ, ਨਾ ਉੱਪਰ ਬਾਜ ਹੁੰਦਾ। ਮਨ ਦੇ ਵਿੱਚ ਅਰਦਾਸਾਂ ਕਰਦੀ ਆ, ਕਹਿੰਦੀ ਬਾਬਾ ਸੱਚ ਕਹਿੰਦੇ ਨੇ ਲੋਕ ਵੀ ਜੇ ਤੂੰ ਚਾਹੇਂ, ਜਦੋਂ ਸਾਰੇ ਪਾਸੇ ਤੋਂ ਘਿਰ ਜਾਂਦਾ ਇਨਸਾਨ ਤੇ ਉਸ ਸਮੇਂ ਵੀ ਤੂੰ ਇਕੱਲਾ ਹੀ ਆ ਜਿਹੜਾ ਬਚਾ ਸਕਦਾ। ਇਸੇ ਕਰਕੇ ਆਪਾਂ ਕਹਿੰਦੇ ਆ ਵੀ ਉਸ ਪਰਮਾਤਮਾ ਦੇ ਉੱਤੇ ਭਰੋਸਾ ਰੱਖਣਾ, ਉਹਦੇ ਅੱਗੇ ਅਰਦਾਸ ਕਰਨੀ ਬਹੁਤ ਵੱਡੀ ਗੱਲ ਆ। ਅਸਲ ਦੇ ਵਿੱਚ ਅਸੀਂ ਕਹਿ ਦਿੰਨੇ ਆ, ਪਰ ਅਸੀਂ ਓਨਾ ਭਰੋਸਾ ਕਰਦੇ ਨਹੀਂ ਹੈਗੇ ਵਾਹਿਗੁਰੂ ਤੇ। ਸਾਰੀ ਗੱਲ ਸਾਡੇ ਭਰੋਸੇ ਦੇ ਉੱਤੇ ਖੜ੍ਹੀ ਆ। ਜਿੱਦਣ ਭਰੋਸਾ ਕਰਨ ਲੱਗ ਗਏ ਨਾ, ਸਾਨੂੰ ਦਰ ਛੱਡ ਕੇ ਜਾਣ ਦੀ ਲੋੜ ਨਹੀਂ ਪੈਣੀ। ਇੱਕ ਦਰ ਤੋਂ ਦੂਜੇ ਦਰ ਤੇ, ਦੂਜੇ ਤੋਂ ਤੀਜੇ ਤੇ, ਇੱਦਾਂ ਭੱਜਣ ਦੀ ਲੋੜ ਨਹੀਂ ਪੈਣੀ। ਜਿੱਥੇ ਤੁਸੀਂ ਹੈਗੇ ਹੋ ਨਾ, ਉੱਥੇ ਹੀ ਟਿਕ ਜਾਣਾ ਤੇ ਉਸੇ ਟਿਕਾਅ ਦੇ ਵਿੱਚੋਂ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਧੰਨਵਾਦ।